ਘੱਟ ਲਾਗਤ, ਸਿਰਫ 5000 ਤੋਂ 8000 ਰੁਪਏ ਨਾਲ ਘਰੋਂ ਹੀ ਸ਼ੁਰੂ ਕੀਤਾ ਜਾ ਸਕਦਾ ਹੈ। ਕੱਚਾ ਮਾਲ ਆਸਾਨੀ ਨਾਲ ਮਿਲਦਾ ਹੈ। ਰਿਸਾਈਕਲ paper, ਪਾਣੀ, ਸਸਤੇ ਬੀਜ, ਮਨਪਸੰਦ ਡਿਜ਼ਾਈਨ, ਤੁਸੀਂ ਆਪਣੀ ਮਰਜ਼ੀ ਨਾਲ ਕਸਟਮ ਸ਼ੇਪਸ, ਕਲਰਸ ਅਤੇ ਪ੍ਰਿੰਟ ਵੀ ਕਰਾ ਸਕਦੇ ਹੋ। ਵੱਧਦੀ ਮੰਗ, School, NGO, organic brands, wedding cards, designers, startup ਵਿੱਚ ਦਿਨੋਂ ਦਿਨ ਡਿਮਾਂਡ ਵੱਧਦੀ ਜਾ ਰਹੀ ਹੈ। ਇਕੋ ਫ੍ਰੈਂਡਲੀ, ਇਸ ਨਾਲ ਪੋਲਿਊਸ਼ਨ ਵੀ ਘਟਦਾ ਹੈ ਤੇ ਬ੍ਰਾਂਡ ਇਮੇਜ ਵੀ ਬਣਦੀ ਹੈ। ਆਓ ਹੁਣ ਦੋਸਤੋ, ਅਸੀਂ ਗੱਲ ਕਰਦੇ ਹਾਂ ਕਿ Seed paper ਤੋਂ ਕਿਵੇਂ ਕਮਾਈ ਹੁੰਦੀ ਹੈ ਔਰ ਕਿੰਨੀ ਕੁ ਕਮਾਈ ਹੋ ਜਾਂਦੀ ਹੈ। ਦੋਸਤੋ, ਹੁਣ ਮੈਂ ਇੱਥੇ ਤੁਹਾਨੂੰ ਇੱਕ ਮੋਟੀ-ਮੋਟੀ ਕਮਾਈ ਦਾ ਅੰਦਾਜ਼ਾ ਦੱਸਦਾ ਹਾਂ। ਇਸ ਤੋਂ ਤੁਹਾਨੂੰ ਖੁਦ ਅੰਦਾਜ਼ਾ ਹੋ ਜਾਏਗਾ ਕਿ ਤੁਸੀਂ ਇਹ ਬਿਜ਼ਨਸ ਕਰਨਾ ਹੈ ਜਾਂ ਫਿਰ ਨਹੀਂ। ਮੰਨ ਲਵੋ ਕਿ ਰੀਸਾਈਕਲ paper ਅਤੇ Seed paper 1000 ਰੁਪਏ ਦੇ ਲੈ ਕੇ ਆਉਂਦੇ ਹੋ ਅਤੇ ਮੋਲਡ ਵਗੈਰਾ ਤੇ 1500 ਰੁਪਏ ਖਰਚ ਹੋ ਜਾਂਦੇ ਨੇ। 1500 ਰੁਪਏ ਤੁਸੀਂ ਕਟਿੰਗ ਸ਼ੇਪ ਤੇ ਲਗਾਉਂਦੇ ਹੋ ਅਤੇ 1000 ਕੁ ਰੁਪਏ 'ਚ ਤੁਸੀਂ ਪੈਕਿੰਗ ਕਰਦੇ ਹੋ, ਤਾਂ ਕੁੱਲ ਮਿਲਾ ਕੇ 5000 ਵਿੱਚ ਸਾਰਾ ਸਮਾਨ ਤੁਹਾਡਾ ਤਿਆਰ ਹੋ ਜਾਏਗਾ। ਮਸ਼ੀਨ, ਬਿਜਲੀ ਤੇ ਲੇਬਰ ਸਭ ਕੁਝ ਪਾ ਕੇ ਤੁਹਾਡਾ ਇੱਕ ਕਾਰਡ ਜੋ ਹੈ ਉਹ 3 ਰੁਪਏ ਦੇ ਆਸ-ਪਾਸ ਤਿਆਰ ਹੋ ਜਾਏਗਾ। ਇਸ ਦੀ ਜੋ ਵਿਕਰੀ ਹੈ ਉਹ 30 ਰੁਪਏ ਤੋਂ ਲੈ ਕੇ 100 ਰੁਪਏ ਤੱਕ ਅਲੱਗ-ਅਲੱਗ ਰੇਟਾਂ ਦੇ ਵਿੱਚ ਆਰਾਮ ਦੇ ਨਾਲ ਹੋ ਸਕਦੀ ਹੈ। ਜਿਸ ਦੇ ਨਾਲ ਨਾਲ ਮੈਂ ਤੁਹਾਨੂੰ ਇੱਕ ਪ੍ਰੋਡਕਸ਼ਨ ਕਾਸਟ ਦੱਸੀ ਹੈ ਔਰ ਇਸ ਦੇ ਨਾਲ ਸੈਲਿੰਗ ਕਾਸਟ ਦੱਸੀ ਹੈ। ਹੁਣ ਤੁਸੀਂ ਇਸ ਤੋਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਕੁ ਪ੍ਰੋਫਿਟ ਹੋਏਗਾ ਔਰ ਕਿੰਨਾ ਕੁ ਮਾਰਜਨ ਹੋਏਗਾ ਔਰ ਕਿਸ ਤਰੀਕੇ ਨਾਲ ਤੁਸੀਂ ਇਹ ਬਿਜ਼ਨਸ ਨੂੰ ਅੱਗੇ ਵਧਾ ਸਕਦੇ ਹੋ। ਆਓ ਹੁਣ ਅਸੀਂ ਇਸ ਬਿਜ਼ਨਸ ਦੀ ਮਾਰਕੀਟਿੰਗ ਦੇ ਤਰੀਕਿਆਂ ਬਾਰੇ ਗੱਲ ਕਰਦੇ ਹਾਂ। ਇਸ ਦੀ ਲੋਕੇਸ਼ਨ ਕਿੱਥੇ ਹੋਣੀ ਚਾਹੀਦੀ ਹੈ, ਕਿੱਥੇ ਜ਼ਿਆਦਾ ਵਿਕਰੀ ਹੋ ਸਕਦੀ ਹੈ ਔਰ ਇਹਨਾਂ ਚੀਜ਼ਾਂ ਦੀ ਡਿਮਾਂਡ ਜ਼ਿਆਦਾ ਕਿੱਥੇ ਹੈ।